ਤੋਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਿਓ ਜੀ, ਮੋੜ ਲਿਓ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਂ ਜੀ ਸੂਣ ਵਾਲੀ ਵੈੜ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਇਹ ਪਿੰਡ ਨੈਣੇਵਾਲ ਭਦੌੜ ਦੇ ਲਾਗੇ ਆ ਜੀ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਆਪਣਾ ਨਾਮ ਜਸਕਰਨ ਸਿੰਘ ਹੈ ਜੀ।
ਪਿੰਡ?
ਨੈਣੇਵਾਲ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਵੈੜ ਵੀਰੇ ਕਿਵੇਂ ਸੂਏ ਸੂਣਾ ਨੇ?
ਇਹ ਦੂਜੇ ਸੂਏ ਸੂਣਾ ਜੀ।
ਪਿਛਲੇ ਸੂਏ ਦੁੱਧ ਕਿੰਨਾ ਸੀ?
ਇਹਦੇ ਥੱਲੇ ਪੱਚੀ ਲੀਟਰ ਸੀ ਜੀ।
ਪਿਛਲੇ ਸੂਏ?
ਹਾਂਜੀ ਹਾਂ, ਘਰ ਦੀ ਵੈੜ ਆ ਜੀ।
ਹੁਣ ਠੀਕ ਆ, ਹੁਣ ਕਿੰਨੇ ਦਿਨ ਰਹਿ ਗਏ ਵੀਰੇ ਸੂਣ ਦੇ?
ਬਸ ਦਿਨ ਪੂਰੇ ਹੀ ਆ ਜੀ, ਇੱਕ ਦੋ ਦਿਨ ਸੱਤ ਦੀ ਹੋਊ ਜੀ।
ਠੀਕ ਆ ਜੀ। ਲੋ ਭਰਾ ਵੈੜ ਸੋਹਣੀ ਸੁਨੱਖੀ ਆ, ਲੇਵਾ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਪਿਛਲੇ ਸੂਏ ਬਾਈ ਕਹਿੰਦਾ ਦੁੱਧ ਵਧੀਆ ਸੀ ਤੇ ਸੂਣ ਵਾਲੀ ਅੱਜ ਭਲਕ ਸੂਪੂਗੀ ਬਾਈ ਕਹਿੰਦਾ। ਤੋਰ ਦੋ ਭਰਾ। ਲਓ ਜੀ, ਤੁਹਾਨੂੰ ਤੋਰਾ ਵੀ ਦਿਖਾਉਣਾ ਕਰਮਾਂ ਵਾਲੀ ਦਾ। ਥਣ ਥਣ ਬਹੁਤ ਸੋਹਣਾ, ਲੇਵਾ ਫਾੜੀ ਵਾਲਾ ਤੇ ਫੇਸ ਬਿਊਟੀ ਦੇਖ ਸਕਦੇ ਹੋ ਭਰਾ, ਛੋਟਾ ਕੰਨ ਆ। ਠੀਕ ਹੈ ਜੀ। ਲਓ ਜੀ, ਦੋਨੇ ਸਾਈਡਾਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਤੋਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਿਓ ਜੀ, ਮੋੜ ਲਿਓ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਟੀਕੇ ਦਾ ਵੀ ਪਤਾ ਕਿਹੜਾ ਭਰਾ ਇਹਦੇ?
ਟੀਕਾ ਤਾਂ ਜੀ ਨਾ ਹੀ ਪਤਾ ਨਹੀਂ।
ਪਤਾ ਨਹੀਂ, ਕੋਈ ਗੱਲ ਨਹੀਂ, ਠੀਕ ਆ। ਲਓ ਭਰਾ ਫਿਰ ਚੈੱਕ ਕਰ ਲਓ ਦੁਬਾਰਾ ਤੋਂ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਰੇਟ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ?
ਹਾਂਜੀ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.